Fateh, happy Vaisakhi, everyone. We have some students that have been coming to Gurdwara and doing seva here for their first time. Some are serving prashad. Thank you for having us. We are very happy and humbled to be here with the Sangat.
Hi, my name is Alexandra. Um, I'm a student at Loyola Marymount University, and prior to taking the Sikhism class this semester, I didn't really know anything about um, the Sikh, the Sikh community. Um, but after learning about um, kind of the basic tenets of the culture and the tradition, like Seva, um, and kind of focusing on the sounds and the vibrations of the music um, and the song, Um, and now being here today at Vaisakhi has really made um, the tradition and the culture come to life for me. Thank you.
Waheguru Ji Ka Khalsa, Waheguru Ji Ki Fateh. Thank you, Alexandra, and all the students. They've been coming to Guru Ramdas Ashram and doing all kinds of seva, and they were here to help out with the Vaisakhi decoration seva, and so it's great to have uh, your participation. I'd like to now welcome and introduce uh, Dara Singh. He's a Sangat member from Fresno and a great lover of the Khalsa and a great spirited Sikh of the Guru. And uh, he's here, came all the way from Fresno, bring a big cheta with him, and he'd like to share a few words about the history and, and life of Guru Gobind Singh Ji. Waheguru Ji Ka Khalsa, Waheguru Ji Ki Fateh.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਨੂੰ ਖਾਲਸੇ ਦੇ ਜਨਮ ਦਿਹਾੜੇ ਦੀਆਂ, ਵਿਸਾਖੀ ਪੁਰਬ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ, ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਤਿੱਖੀ ਤਲਵਾਰ ਨੇ ਸਾਨੂੰ ਹੈ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਿੱਖੀ ਸਿਦਕ ਤੇ ਸਿਰ ਦਸਤਾਰ ਸੋਹਣੀ, ਸਿੱਖੀ ਸਿਦਕ ਤੇ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ, ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਭਰੇ ਦੀਵਾਨ ਦੇ ਵਿੱਚ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਕਹਿ ਦਿੱਤਾ ਸੀ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਕਲੀ ਮੁਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜਿੰਨੇ ਮੇਰੇ ਕੋਲ ਆਉਣਾ ਹੈ, ਜਿੰਨੇ ਖੰਡੇ ਦੀ ਧਾਰ ਦੇ ਉੱਤੇ ਨੱਚਣਾ ਹੈ, ਉਹ ਆਪਣਾ ਮਰਨਾ ਕਬੂਲ ਕਰਕੇ ਆਵੇ, ਜਿਉਣ ਦੀ ਆਸ ਛੱਡ ਕੇ ਆਵੇ, ਸੰਗਤਾਂ ਦੀ ਚਰਨਾਂ ਦੀ ਧੂੜ ਬਣ ਕੇ ਆਵੇ, ਜਿੰਨੇ ਮੇਰੇ ਕੋਲ ਆਉਣਾ ਹੈ। ਉਸ ਵਕਤ ਗੁਰੂ ਪਾਤਸ਼ਾਹ ਨੇ ਉੱਚੀ ਤੇ ਬੁਲੰਦ ਆਵਾਜ਼ ਦੇ ਨਾਲ ਪੰਜਾਂ ਸਿਰਾਂ ਦੀ ਮੰਗ ਕੀਤੀ ਏ। ਵਾਰੋ ਵਾਰੀ ਪੰਜ ਸਿੰਘ ਉੱਠੇ ਨੇ, ਗੁਰੂ ਪਾਤਸ਼ਾਹ ਨੂੰ ਸੀਸ ਭੇਟ ਕੀਤੇ ਨੇ। ਉਸ ਵਕਤ ਗੁਰੂ ਪਾਤਸ਼ਾਹ ਨੇ ਪੰਜ ਬਾਣੀਆਂ ਪੜ੍ਹ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਊਚ ਨੀਚ ਜਾਤ ਪਾਤ ਦਾ ਭੇਤ ਮਿਟਾ ਕੇ ਮਿਟਾ ਕੇ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਗਿੱਦੜਾਂ ਤਾਈਂ ਸ਼ੇਰ ਬਣਾ ਕੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਸੀ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਸੂਰਮਾ ਯੋਧਾ ਜੰਗ ਵਿੱਚ ਲੜਾ ਕੇ ਰੱਖ ਦਿੱਤਾ। ਆਓ ਕੁਝ ਸਮੇਂ ਵਾਸਤੇ ਆਪਣੀਆਂ ਬਿਰਤੀਆਂ ਨੂੰ ਕਰੋ ਇਕਾਗਰ, ਲੈ ਚੱਲੋ ਚਮਕੌਰ ਦੀ ਗੜ੍ਹੀ ਤੇ। ਗੁਰੂ ਕਲ-, ਕਲਗੀਆਂ ਵਾਲੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਛੱਡਿਆ ਹੈ। ਸਰਸਾ ਨਦੀ ਕਿਨਾਰੇ ਪਹੁੰਚੇ ਨੇ, ਘਸਮਾਨ ਦਾ ਉੱਥੇ ਯੁੱਧ ਹੋਇਆ ਹੈ। ਸਰਸਾ ਨਦੀ ਤੇ ਜਦੋਂ ਤਲਵਾਰ ਚੱਲੀ, ਸਰਸਾ ਨਦੀ ਤੇ ਜਦੋਂ ਤਲਵਾਰ ਚੱਲੀ, ਕਈ ਸਿੰਘ ਸ਼ਹੀਦੀਆਂ ਪਾ ਗਏ ਨੇ। ਉੱਥੇ ਬਣ ਗਈ ਆਪੋ ਧਾਪ ਡਾਢੀ, ਉੱਥੇ ਪੈ ਗਈ ਆਪੋ ਧਾਪ ਡਾਢੀ, ਜਿਵੇਂ ਛੁੱਟ ਗਏ ਪੱਲਾ ਛੁਡਾ ਗਏ ਨੇ। ਸਰਸਾ ਨਦੀ ਨੇ ਵੀ ਬਹੁਤ ਕਹਿਰ ਕੀਤਾ, ਸਰਸਾ ਨਦੀ ਨੇ ਵੀ ਬਹੁਤ ਕਹਿਰ ਕੀਤਾ, ਕਈ ਸਿੰਘ ਤੇ ਘੋੜੇ ਰੁੜਦੇ ਜਾ ਰਹੇ ਨੇ। ਉਧਰ ਅੰਮ੍ਰਿਤ ਵੇਲੇ ਦੀ ਪਹੁ ਫੁੱਟੀ, ਉਧਰ ਅੰਮ੍ਰਿਤ ਵੇਲੇ ਦੀ ਪਹੁ ਫੁੱਟੀ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਗਾ ਰਹੇ ਨੇ, ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਗਾ ਰਹੇ ਨੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਪਹੁੰਚੇ ਨੇ। ਕੱਚੀਆਂ ਕੰਧਾਂ ਪੁਰਾਣੇ ਬਾਲੇ ਨੇ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਿੰਘਾਂ ਨੂੰ ਮੋਰਚਿਆਂ ਦੇ ਵਿੱਚ ਬਿਠਾ ਦਿੱਤਾ ਹੈ। ਆਪ ਉੱਚੇ ਗੁੰਬਦ ਦੇ ਵਿੱਚ ਬੈਠ ਜਾਂਦੇ ਨੇ। ਦਸ ਲੱਖ ਦੀ ਫੌਜ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ ਹੈ। ਉਧਰ ਔਰੰਗਜ਼ੇਬ ਨੇ ਇਹ ਕਹਿ ਦਿੱਤਾ ਹੈ, ਜਿਹੜਾ ਗੁਰੂ ਨੂੰ ਜਿੰਦੇ ਨੂੰ ਫੜ ਕੇ ਲਿਆ ਹੋਏਗਾ ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਫੌਜਾਂ ਦਾ ਜਰਨੈਲ ਨਾਹਰ ਖਾਨ ਪੌੜੀ ਲਾ ਕੇ ਚੜ੍ਹਿਆ ਹੈ। ਜਦੋਂ ਥੋੜ੍ਹਾ ਜਿਹਾ ਉੱਤੇ ਸਿਰ ਚੱਕਿਆ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਤੀਰ ਦੇ ਵਿੱਚ ਕਮਾਨ ਰੱਖਿਆ, ਖਿੱਚ ਕੇ ਉਸ ਦੀ ਖੋਪਰੀ ਦੇ ਵਿੱਚ ਮਾਰਿਆ, ਉਸ ਨੂੰ ਉਲਟਾ ਕੇ ਥੱਲੇ ਸੱਟ ਦਿੱਤਾ ਹੈ, ਉਸ ਦੀ ਮੌਤ ਹੋ ਜਾਂਦੀ ਏ। ਉਸ ਤੋਂ ਬਾਅਦ ਫੌਜਾਂ ਦਾ ਜਰਨੈਲ ਗਨੀ ਖਾਂ ਹਿੰਮਤ ਕਰਕੇ ਪੌੜੀ ਦੇ ਉੱਤੇ ਚੜ੍ਹਦਾ ਹੈ। ਜਦੋਂ ਗੁਰੂ ਪਾਤਸ਼ਾਹ ਦੀ ਨਿਗਾਹ ਪੈਂਦੀ ਏ, ਗੁਰੂ ਪਾਤਸ਼ਾਹ ਨੇ ਉਸ ਨੂੰ ਵੀ ਖਿੱਚ ਕੇ ਤੀਰ ਮਾਰਿਆ, ਉਸ ਨੇ ਵੀ ਉਲਟਾ ਕੇ ਥੱਲੇ ਸੱਟ ਦਿੱਤਾ ਹੈ, ਉਸ ਦੀ ਵੀ ਮੌਤ ਹੋ ਜਾਂਦੀ ਏ। ਉਸ ਤੋਂ ਬਾਅਦ ਹੰਕਾਰਿਆ ਹੋਇਆ ਫੌਜਾਂ ਦਾ ਜਰਨੈਲ ਅਲੀ ਮਹਿਮੂਦ ਖਾਨ ਉਹ ਉੱਠਿਆ, ਚੜ੍ਹਿਆ। ਜਦੋਂ ਉਹਨੇ ਉੱਪਰ ਚੜ੍ਹ ਕੇ ਗੁਰੂ ਪਾਤਸ਼ਾਹ ਦੇ ਨਾਲ ਨੇਤਰਾਂ ਦੇ ਨਾਲ ਨੇਤਰ ਮਿਲੇ ਨੇ ਤੇ ਕੀ ਹੋਇਆ, ਉਹ ਡਰਦਾ ਹੋਇਆ ਹੀ ਪੌੜੀ ਤੋਂ ਥੱਲੇ ਡਿੱਗ ਪੈਂਦਾ ਹੈ, ਉਸ ਦੀ ਵੀ ਮੌਤ ਹੋ ਜਾਂਦੀ ਹੈ। ਉਧਰੋਂ ਉਧਰੀ ਜੰਗ ਦਾ ਬਿਗਲ ਵੱਜ ਗਿਆ। ਗੁਰੂ ਪੰਜ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜਾਂ ਪੰਜਾਂ ਦਾ ਜਥਾ ਕਿਲੇ ਚੋਂ ਬਾਹਰ ਕੱਢਣ ਲੱਗ ਜਾਂਦੇ ਨੇ। ਸਿੰਘ ਯੋਧੇ ਸੂਰਮੇ ਜੰਗ ਕਰਕੇ ਸ਼ਹੀਦੀਆਂ ਪਾਈ ਜਾਂਦੇ ਨੇ, ਦੁਸ਼ਮਣਾਂ ਦਾ ਆਹੂ ਲਾਈ ਜਾਂਦੇ ਨੇ। ਇਸੇ ਤਰ੍ਹਾਂ ਅੱਗੇ ਰਾਤ ਪੈ ਜਾਂਦੀ ਏ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਸਿੰਘੋ ਅੱਜ ਮੈਂ ਪਹਿਰਾ ਦੇਵਾਂਗਾ, ਅੱਜ ਮੈਂ ਪਹਿਰਾ ਦੇਵਾਂਗਾ, ਤੁਸੀਂ ਆਰਾਮ ਕਰੋ। ਥੋੜੇ ਸਿੰਘ ਨੇ, ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ, ਆਰਾਮ ਕਰ ਰਹੇ ਨੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਪਹਿਰਾ ਦਿੰਦੇ ਦਿੰਦੇ ਕਦੀ ਪੈਰਾਂ ਵਾਲੇ ਪਾਸੇ ਆ ਕੇ ਖੜ ਜਾਂਦੇ ਨੇ, ਕਦੀ ਸਿਰ ਵਾਲੇ ਪਾਸੇ ਆ ਕੇ ਖੜ ਜਾਂਦੇ ਨੇ। ਜ਼ਰੂਰ ਸੋਚਦੇ ਹੋਣਗੇ, ਅੱਜ ਮੇਰੇ ਪਿਆਰੇ ਸਿੱਖ, ਅੱਜ ਮੇਰੇ ਪਿਆਰੇ ਪੁੱਤਰ ਮੇਰੀਆਂ ਅੱਖਾਂ ਦੇ ਸਾਹਮਣੇ ਨੇ, ਕੱਲ੍ਹ ਨੂੰ ਇਹ ਵੀ ਦੁਨੀਆ ਤੇ ਨਹੀਂ ਰਹਿਣੇ। ਜ਼ਰੂਰ ਸੋਚਦੇ ਹੋਣਗੇ। ਦਿਨ ਚੜ੍ਹਿਆ ਹੈ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਫਿਰ ਪੰਜਾਂ ਪੰਜਾਂ ਦਾ ਜਥਾ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ। ਸਿੰਘ ਸੂਰਮੇ ਯੋਧੇ ਬਾਹਰ ਜਾ ਕੇ ਜੰਗ ਯੁੱਧ ਕਰਦੇ ਹੋਏ ਸ਼ਹੀਦੀਆਂ ਪਾਈ ਜਾਂਦੇ ਨੇ। ਕੋਲ ਖੜਾ ਬਾਬਾ ਅਜੀਤ ਸਿੰਘ ਤੱਕਿਆ ਹੈ, ਅੱਗੇ ਵਧਿਆ, ਬੇਨਤੀ ਕੀਤੀ, ਗੁਰੂ ਪਿਤਾ ਜੀ ਜੰਗ ਵਿੱਚ ਜਾਣ ਦੀ ਮੈਨੂੰ ਵੀ ਆਗਿਆ ਬਖਸ਼ਿਸ਼ ਕਰੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਅਜੀਤ ਸਿੰਘ ਜੇ ਮੈਂ ਤੈਨੂੰ ਆਪ ਕਹਿ ਕੇ ਜੰਗ ਵਿੱਚ ਭੇਜਦਾ ਤੇ ਕੁਛ ਇਤਿਹਾਸ ਹੋਰ ਬਣਨਾ ਸੀ, ਅੱਜ ਤੂੰ ਜੰਗ ਵਿੱਚ ਜਾਣ ਵਾਸਤੇ ਆਪ ਆਗਿਆ ਮੰਗ ਰਿਹਾ ਹੈ, ਅੱਜ ਕੁਛ ਇਤਿਹਾਸ ਹੋਰ ਬਣੇਗਾ। ਜਦੋਂ ਕੋਈ ਸਿੱਖ ਕੌਮ ਤੇ ਭੀੜਾ ਬਣੇਗੀ, ਸਿੱਖ ਕੌਮ ਨੂੰ ਸ਼ਹੀਦੀਆਂ ਦੀ ਲੋੜ ਪਵੇਗੀ, ਤੇਰੇ ਵਰਗੇ ਨੌਜਵਾਨ ਆਪਣੀ ਆਪਣਾ ਫਰਜ਼ ਸਮਝਦੇ ਹੋਏ ਸ਼ਹੀਦੀਆਂ ਦਿੰਦੇ ਰਹਿਣਗੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਬਾਬਾ ਅਜੀਤ ਸਿੰਘ ਦੇ ਹਾਂ, ਸਿਰ ਤੇ ਹੱਥ ਰੱਖਿਆ, ਪਿਆਰ ਕੀਤਾ ਹੈ, ਤੀਰਾਂ ਦਾ ਪੱਥਾ ਦਿੱਤਾ, ਨੇਜਾ ਦਿੱਤਾ, ਘੋੜਾ ਦਿੱਤਾ, ਪੰਜ ਘੋੜਸਵਾਰ ਸਿੰਘ ਸਹਿਬਾਨ ਹੋਰ ਦਿੱਤੇ ਨੇ, ਕਿਲੇ ਚੋਂ ਬਾਹਰ ਕੱਢ ਦਿੱਤਾ ਹੈ। ਸਿੰਘ ਟੁੱਟ ਕੇ ਪੈ ਗਏ ਨੇ ਦੁਸ਼ਮਣਾਂ ਦੇ ਉੱਤੇ, ਦੁਸ਼ਮਣਾਂ ਦੇ ਆਹੂ ਲਾਹ ਦਿੱਤੇ ਨੇ। ਅਖੀਰ ਨੂੰ ਬਾਬਾ ਅਜੀਤ ਸਿੰਘ ਘੇਰੇ ਵਿੱਚ ਆ ਜਾਂਦਾ ਹੈ। ਦੁਸ਼ਮਣਾਂ ਨੇ ਘੇਰੇ ਵਿੱਚ ਲੈ ਕੇ ਸ਼ਹੀਦ ਕਰ ਦਿੱਤਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇਰੀ ਦਾਤ ਤੁਝ ਕੋ ਸੌਂਪੀ, ਤੇਰੀ ਦਾਸੀ ਤੈਨੂੰ ਸੌਂਪ ਦਿੱਤੀ। ਕੋਲ ਖੜਾ ਬਾਬਾ ਜੁਝਾਰ ਸਿੰਘ, ਹਾਲੇ ਚੌਦਾਂ ਸਾਲ ਤੇ ਕੁਛ ਮਹੀਨਿਆਂ ਦੀ ਉਮਰ ਹੈ, ਉਹ ਵਧਿਆ, ਗੁਰੂ ਪਿਤਾ ਜੀ ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਬੇਟਾ ਘੋੜੇ ਖਤਮ ਹੋ ਗਏ ਨੇ, ਸਿੰਘ ਥੋੜੇ ਰਹਿ ਗਏ ਨੇ, ਤੇਰੇ ਨਾਲ ਮੈਂ ਛੇ ਸਿੰਘ ਘੱਲਾਂਗਾ, ਪੈਦਲ ਘੱਲਾਂਗਾ, ਪੈਦਲ ਜਾ ਕੇ ਤੈਨੂੰ ਜੰਗ ਯੁੱਧ ਕਰਨਾ ਪਵੇਗਾ, ਸ਼ਹੀਦੀਆਂ ਪਾਉਣੀਆਂ ਪੈਣਗੀਆਂ। ਕੋਲ ਖੜਾ ਭਾਈ ਦਇਆ ਸਿੰਘ ਅੱਗੇ ਵੱਧਦਾ ਹੈ, ਕਹਿੰਦਾ ਪਾਤਸ਼ਾਹ ਇੱਕ ਬੇਨਤੀ ਏ। ਗੁਰੂ ਪਾਤਸ਼ਾਹ ਕਹਿੰਦੇ, ਹਾਂ ਦੱਸ ਦਇਆ ਸਿੰਘ। ਪਾਤਸ਼ਾਹ ਇੱਕ ਤਾਂ ਰੱਖ ਲਵੋ, ਇੱਕ ਤਾਂ ਰੱਖ ਲਵੋ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ ਮੇਰੇ ਸਿੰਘਾਂ ਤੇ ਮੇਰੇ ਪੁੱਤਰਾਂ ਤੇ ਫਰਕ ਨਾ ਪਾਵੀਂ, ਮੇਰੇ ਸਿੰਘ ਮੇਰੇ ਜਾਨ ਨਾਲੋਂ ਪਿਆਰੇ ਮੇਰੇ ਸਿੰਘ ਨੇ, ਫਰਕ ਨਾ ਪਾਵੀਂ। ਭਾਈ ਦਇਆ ਸਿੰਘ ਪਿੱਛੇ ਹਟ ਜਾਂਦੇ ਨੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਪੱਥਾ ਤੀਰਾਂ ਦਾ ਦਿੱਤਾ ਏ, ਹੱਥ 'ਚ ਤਲਵਾਰ ਦਿੱਤੀ ਏ, ਪੈਦਲ ਨਾਲ ਛੇ ਸਿੰਘ ਦਿੱਤੇ ਨੇ, ਕਿਲੇ ਚੋਂ ਬਾਹਰ ਕੱਢ ਦਿੱਤਾ ਹੈ। ਸਿੰਘ ਟੁੱਟ ਕੇ ਦੁਸ਼ਮਣਾਂ ਦੇ ਉੱਤੇ ਪੈ ਗਏ ਨੇ, ਦੁਸ਼ਮਣਾਂ ਦੇ ਟੋਟੇ ਕਰ ਦਿੱਤੇ ਨੇ। ਅਖੀਰ ਨੂੰ ਬਾਬਾ ਜੁਝਾਰ ਸਿੰਘ ਜੀ ਦੁਸ਼ਮਣਾਂ ਦੇ ਘੇਰੇ ਵਿੱਚ ਆ ਗਏ। ਘੇਰੇ ਵਿੱਚ ਆ ਗਏ, ਜੰਗ ਕਰਦਿਆਂ ਕਰਦਿਆਂ ਬਾਬਾ ਜੁਝਾਰ ਸਿੰਘ ਦੀ ਕਿਰਪਾਨ ਟੁੱਟ ਜਾਂਦੀ ਹੈ। ਦੁਸ਼ਮਣਾਂ ਨੇ ਬਾਬਾ ਜੁਝਾਰ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੈਕਾਰਾ ਬੁਲਾਉਂਦੇ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇਰੀ ਦਾਤ ਤੁਝ ਕੋ ਸੌਂਪੀ। ਸ਼ੁਕਰਾਨਾ ਕਰਦੇ ਨੇ। ਬਹੁਤ ਸੁੰਦਰ ਕਿਸੇ ਨੇ ਜ਼ਿਕਰ ਕੀਤਾ ਹੈ, ਲਾੜੀ ਮੌਤ ਨੇ ਫਰਕ ਨਾ ਰਹਿਣ ਦਿੱਤਾ, ਲਾੜੀ ਮੌਤ ਨੇ ਫਰਕ ਨਾ ਰਹਿਣ ਦਿੱਤਾ, ਚੌਹਾਂ ਵੀਰਾਂ ਦੇ ਗੂੜੇ ਪਿਆਰ ਅੰਦਰ। ਬਾਪੂ ਤੱਕਦਾ ਰਿਹਾ ਕੱਚੇ ਕਿਲੇ ਅੰਦਰੋਂ, ਬਾਪੂ ਤੱਕਦਾ ਰਿਹਾ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਦੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁੱਕ ਗਏ ਇੱਟਾਂ ਦੇ ਭਾਰ ਅੰਦਰ, ਫੁੱਲ ਲੁੱਕ ਗਏ ਇੱਟਾਂ ਦੇ ਭਾਰ ਅੰਦਰ।
ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਬਲ ਹੈ ਮੇਰੇ ਪਰਿਵਾਰ ਅੰਦਰ, ਕਿੰਨਾ ਬਲ ਹੈ ਮੇਰੇ ਪਰਿਵਾਰ ਅੰਦਰ। ਜੂਝੇ ਧਰਮ ਤੋਂ ਸਾਹਿਬਜ਼ਾਦੇ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ। ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਅਰਦਾਸ ਕਰਨ ਲੱਗੇ ਨੇ। ਭਾਈ ਦਇਆ ਸਿੰਘ ਕਹਿੰਦੇ, ਕੀ ਗੱਲ ਮਹਾਰਾਜ ਤੁਸੀਂ ਅਰਦਾਸ? ਕਹਿੰਦੇ ਹੁਣ ਮੇਰੀ ਵਾਰੀ ਏ, ਹੁਣ ਮੈਂ ਆਪਣੀਆਂ ਜਾ ਕੇ ਸ਼ਹੀਦੀਆਂ ਮੈਂ ਪਾਵਾਂਗਾ, ਮੇਰੀ ਵਾਰੀ ਏ। ਕਹਿੰਦੇ ਨਹੀਂ ਮਹਾਰਾਜ, ਤੁਸੀਂ ਜੰਗ ਵਿੱਚ ਨਹੀਂ ਜਾ ਸਕਦੇ। ਨਹੀਂ, ਲੋਕ ਕੀ ਕਹਿਣਗੇ, ਹੁਣ ਮੇਰੀ ਵਾਰੀ ਏ। ਉਸ ਵਕਤ ਭਾਈ ਦਇਆ ਸਿੰਘ, ਮਾਨ ਸਿੰਘ, ਕੁਛ ਹੋਰ ਸਿੰਘਾਂ ਨੇ ਆਪਸ ਵਿੱਚ ਹੀ ਮਤਾ ਪਾਸ ਕਰਦੇ ਨੇ, ਆ ਕੇ ਬੇਨਤੀ ਨਹੀਂ ਕਰਦੇ, ਕਹਿੰਦੇ ਪਾਤਸ਼ਾਹ ਖਾਲਸੇ ਦਾ ਹੁਕਮ ਹੈ, ਤੁਹਾਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਜਾਣਾ ਪਵੇਗਾ। ਉਸ ਵਕਤ ਗੁਰੂ ਪਾਤਸ਼ਾਹ ਨੇ ਸੀਸ ਨਿਵਾਇਆ ਹੈ, ਖਾਲਸੇ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ ਚਮਕੌਰ ਦੀ ਗੜ੍ਹੀ ਛੱਡਣ ਵਾਸਤੇ ਕਹਿੰਦੇ ਤਿਆਰ ਹੋ ਗਏ ਨੇ। ਆਪਣਾ ਆਪਣੀ ਕਲਗੀ ਤੇ ਆਪਣਾ ਚੋਲਾ ਭਾਈ ਸੰਤ ਸਿੰਘ ਨੂੰ ਪਹਿਨਾ ਕੇ ਚਮਕੌਰ ਦੀ ਗੜ੍ਹੀ ਛੱਡ ਗਏ ਨੇ। ਬਾਹਰ ਨਿਕਲੇ ਨੇ, ਕੀ ਤੱਕਿਆ ਹੈ ਭਾਈ ਦਇਆ ਸਿੰਘ ਨੇ, ਭਾਈ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਲਾਸ਼ ਪਈ ਏ। ਬੇਨਤੀ ਕਰਦਾ ਹੈ, ਪਾਤਸ਼ਾਹ ਜੇ ਆਪ ਜੀ ਦਾ ਹੁਕਮ ਹੋਵੇ ਆਪਣਾ ਕਮਰ ਕੱਸਾ ਉਤਾਰ ਕੇ ਦੋ ਟੋਟੜੇ ਕਰਕੇ ਮੈਂ ਇਹਨਾਂ ਦੇ ਮੁਖ ਢੱਕ ਦੇਵਾਂ। ਬਾਦਸ਼ਾਹ ਕਹਿੰਦੇ, ਭਾਈ ਦਇਆ ਸਿੰਘ, ਸ਼ਹੀਦ ਸਿੰਘਾਂ ਦੇ ਮੁੱਖ ਨਹੀਂ ਢੱਕੇ ਜਾਂਦੇ ਹੁੰਦੇ, ਸ਼ਹੀਦ ਸਿੰਘਾਂ ਦੇ ਉੱਤੇ ਖੱਪਣ ਨਹੀਂ ਪਾਏ ਜਾਂਦੇ ਹੁੰਦੇ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਮੇਰੇ ਸਿੱਖਾਂ ਤੇ ਮੇਰੇ ਪੁੱਤਰਾਂ ਵਿੱਚ ਫਰਕ ਨਾ ਪਾਵੀਂ। ਕਹਿੰਦੇ ਭਾਈ ਦਇਆ ਸਿੰਘ, ਇਹਨਾਂ ਸ਼ਹੀਦ ਸਿੰਘਾਂ ਦਾ ਜਿੰਨਾ ਖੂਨ ਧਰਤੀ ਦੀਆਂ ਗਹਿਰਾਈਆਂ ਦੇ ਵਿੱਚ ਜਾਵੇਗਾ, ਓਨੀਆਂ ਸਿੱਖ ਕੌਮ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ। ਭਾਈ ਦਇਆ ਸਿੰਘ, ਦਿਨ ਚੜ੍ਹੇਗਾ, ਇੱਲਾਂ ਆਉਣਗੀਆਂ, ਝੁਰਮਟ ਪਾਉਣਗੀਆਂ, ਇਹਨਾਂ ਸ਼ਹੀਦ ਸਿੰਘਾਂ ਦੀ ਬੋਟੀ ਬੋਟੀ ਚੂੰਡ ਕੇ ਜਿੰਨੀ ਉੱਚੀ ਉਹ ਉਡਾਰੀ ਮਾਰਨਗੀਆਂ, ਕਿਸੇ ਦਿਨ ਨੂੰ ਇੱਥੇ ਓਨੇ ਉੱਚੇ ਕੇਸਰੀ ਨਿਸ਼ਾਨ ਸਾਹਿਬ ਝੂਲਣਗੇ। ਸੋ ਅੱਜ ਅਸੀਂ ਦੇਖ ਰਹੇ ਹਾਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਨੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇੱਕ ਦੇਸ਼ ਦਾ ਝੰਡਾ ਦੂਜੇ ਦੇਸ਼ ਵਿੱਚ ਨਹੀਂ ਲਹਿਰਾਇਆ ਜਾਂਦਾ, ਔਰ ਇੱਕੋ ਇੱਕ ਖਾਲਸੇ ਦੇ ਕੇਸਰੀ ਨਿਸ਼ਾਨ ਸਾਹਿਬ ਨੇ ਜੋ ਦੁਨੀਆ ਦੇ ਵਿੱਚ ਵਿੱਚ ਥਾਂ ਥਾਂ ਤੇ ਝੂਲ ਰਹੇ ਨੇ। ਗੁਰੂ ਪਾਤਸ਼ਾਹ ਦੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਤੋ ਆਪ ਜੀ ਨੂੰ ਫੇਰ ਖਾਲਸੇ ਦੇ ਜਨਮ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਭਾਈ ਸਾਹਿਬ ਭਾਈ ਕੀਰਤ ਸਿੰਘ ਜੀ ਖਾਲਸਾ ਸਾਡੇ ਉੱਥੇ ਫਰਿਜ਼ਨੋ ਸ਼ਹਿਰ ਵਿੱਚ ਸਾਰਾ ਜਥਾ ਉੱਥੇ ਪਹੁੰਚਦਾ ਹੈ। ਪਿੱਛੇ ਚੜ੍ਹਦੀ ਕਲਾ ਵਾਲੇ ਸਾਲਾ ਸੌਰੀ ਚੜ੍ਹਦੀ ਕਲਾ ਵਾਲਾ ਜਥਾ ਉੱਥੇ ਪਹੁੰਚਿਆ, ਚਾਰ ਗੁਰੂ ਘਰਾਂ ਦੇ ਵਿੱਚ ਹਾਜ਼ਰੀਆਂ ਭਰੀਆਂ। ਉੱਥੇ ਗੁਰਦੁਆਰਾ ਨਾਨਕਸਰ ਜਦੋਂ ਹਾਜ਼ਰੀ ਭਰੀ, ਉੱਥੋਂ ਦੇ ਮੌਜੂਦਾ ਪ੍ਰਮੁੱਖ ਸੇਵਾਦਾਰ ਡਾਕਟਰ ਸੁਰਜੀਤ ਸਿੰਘ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਜਿੰਨੇ ਦਰਸ਼ਨ ਕਰਨੇ ਨੇ ਪੁਰਾਤਨ ਸਿੱਖਾਂ ਦੇ, ਉਹ ਇਹਨਾਂ ਦੇ ਦਰਸ਼ਨ ਕਰ ਲਵੇ। ਜਿੰਨੇ ਪੁਰਾਤਨ ਸਿੱਖਾਂ ਦੇ ਦਰਸ਼ਨ ਕਰਨੇ ਨੇ, ਇਹ ਉਹੋ ਹੀ ਰੂਹਾਂ ਨੇ ਕਿ ਉਹ ਇਹਨਾਂ ਦੇ ਦਰਸ਼ਨ ਕਰ ਲਵੇ। ਸੋ ਅਸੀਂ ਵੱਧ ਚੜ੍ਹ ਕੇ ਇੱਥੇ ਪਹੁੰਚਣਾ ਹੈ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸਮਾਗਮ ਵਿੱਚ ਹਿੱਸਾ ਪਾਉਣਾ ਹੈ। ਭੁੱਲ ਚੁੱਕ ਦੀ ਕਰਨੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।